ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਅਫੀਸ਼ੀਅਲ YouTube channel Guru Kirpa Cloth House Kamana ਤੇ। ਅੱਜ ਆਪਾਂ ਜੀ ਲੈ ਕੇ ਆਏ ਹਾਂ ਤੁਹਾਡੇ ਲਈ ਸਿਲਕ ਪਸ਼ਮੀਨਾ ਦੇ ਸੋਹਣੇ ਸੋਹਣੇ ਸੂਟ ਜੀ। ਬਹੁਤ ਹੀ ਪਿਆਰੀ ਕਲੈਕਸ਼ਨ ਦੇ ਵਿੱਚ ਆਪਾਂ ਜੀ ਸਿਲਕ ਪਸ਼ਮੀਨਾ ਤੁਹਾਡੇ ਲਈ ਲੈ ਕੇ ਆਏ ਹਾਂ। ਇਹ ਵਾਲੇ ਜਿਹੜੇ ਪੀਸ ਨੇ ਜੀ, ਇਹਨਾਂ ਦਾ ਪ੍ਰਾਈਸ ਜੀ 850 ਰੁਪਏ ਰਹਿਣ ਵਾਲਾ ਜੀ। ਘਰ ਬੈਠੇ ਵੀ ਇਹ ਵਾਲੇ ਪੀਸ ਤੁਸੀਂ ਮੰਗਵਾ ਸਕਦੇ ਹੋ। ਸਕਰੀਨ ਤੇ ਆਪਣਾ ਨੰਬਰ ਚੱਲ ਰਿਹਾ ਜੀ, ਉਸ ਨੰਬਰ ਦੇ ਉੱਪਰ ਤੁਸੀਂ ਸੂਟ ਦੀ ਫੋਟੋ ਕਲਿੱਕ ਕਰਕੇ ਜੀ, ਸਕਰੀਨਸ਼ਾਟ ਲੈ ਕੇ ਤੇ ਜੀ ਉਸ ਨੰਬਰ ਦੇ ਉੱਪਰ ਤੁਸੀਂ WhatsApp ਕਰ ਸਕਦੇ ਹੋ। ਇਹਨਾਂ ਦੇ ਜਿਹੜੇ ਕਲਰ ਨੇ ਤੇ ਸ਼ੇਡ ਹੈ, ਉਹ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਜੀ, ਸ਼ੋਅ ਕਰ ਦਿੰਦੇ ਹਾਂ। ਸਭ ਤੋਂ ਪਹਿਲਾਂ ਤਾਂ ਜੀ ਇਹ ਵਾਲਾ ਪੀਸ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ। ਮਹਿਰੂਨ ਕਲਰ ਦਾ ਇਹ ਪੀਸ ਹੈ ਜੀ। ਇਹਦੀ ਬਲੈਕ ਸ਼ੇਡ ਹੈ ਜੀ, ਹਲਕੀ ਬਲੈਕ ਸ਼ੇਡ ਇਹ ਦੇ ਰਿਹਾ ਜੀ ਤੇ ਬਹੁਤ ਹੀ ਪਿਆਰਾ ਇਹਦਾ ਜੀ ਸਟੱਫ ਆ। ਤੇ ਬਾਕੀ ਤੁਸੀਂ ਨੇੜੇ ਤੋਂ ਵੀ ਇਹਦਾ ਸਟੱਫ ਦੇਖ ਸਕਦੇ ਹੋ। ਸਿਲਕ ਪਸ਼ਮੀਨਾ ਜੀ, ਪਿਓਰ ਸਿਲਕ ਪਸ਼ਮੀਨਾ। ਤੇ ਬਾਕੀ ਇਹਦਾ ਜਿਹੜਾ ਜੀ ਕੱਟ ਹੈ, ਉਹ 5 ਮੀਟਰ ਦੀ ਇਹਦੀ ਕੱਟ ਰਹਿਣ ਵਾਲੀ ਹੈ ਜੀ। ਤੇ ਪ੍ਰਾਈਜ਼ ਆ ਉਹ ਇਹਦਾ ਜੀ 850 ਰੁਪਏ ਇਹਦਾ ਪ੍ਰਾਈਜ਼ ਰਹਿਣ ਵਾਲਾ ਜੀ। ਉਸ ਤੋਂ ਬਾਅਦ ਹੁਣ ਆਪਾਂ ਤੁਹਾਨੂੰ ਅਗਲਾ ਪੀਸ ਵੀ ਸ਼ੋਅ ਕਰਾਂਗੇ ਜੀ ਇਹਦਾ। ਵੈਸੇ ਕਲਰ ਤੁਹਾਡੇ ਸਾਹਮਣੇ ਲੱਗੇ ਹੋਏ ਨੇ ਜੀ। ਇਹ ਵਾਲਾ ਕਲਰ ਹੈ ਜੀ ਇਸ ਦਾ, ਮਹਿੰਦੀਆ ਜਾਂ ਗ੍ਰੀਨ ਕਲਰ ਜਿਹਾ ਹੈਗਾ ਜੀ ਇਹ। ਇਹਦੇ ਵਿੱਚ ਵੀ ਜਿਵੇਂ ਕਿ ਗੋਲਡਨ ਸ਼ੇਡ ਤੁਸੀਂ ਦੇਖ ਰਹੇ ਹੋ ਜੀ, ਇਹ ਦੇ ਰਿਹਾ ਗਾ। ਤੇ ਬਹੁਤ ਹੀ ਪਿਆਰੀ ਇਹਦੀ ਕਲੈਕਸ਼ਨ ਹੈ ਜੀ। ਆਪਾਂ ਨਵੇਂ ਨਵੇਂ ਇਹ ਵਾਲੇ ਪੀਸ ਲੈ ਕੇ ਆਏ ਹਾਂ ਤੇ ਕਾਫੀ ਭੈਣਾਂ ਦੀ ਡਿਮਾਂਡ ਸੀ ਕਿ ਇਹ ਵਾਲੇ ਸੂਟਾਂ ਦਾ ਪ੍ਰਾਈਜ਼ ਹੈ ਉਹ ਮਾਰਕੀਟ ਰੇਟ ਵੀ ਬਹੁਤ ਜ਼ਿਆਦਾ ਆ, ਬਟ ਆਪਾਂ ਜੀ ਇਹਨਾਂ ਦਾ ਬਿਲਕੁਲ ਲੋਐਸਟ ਪ੍ਰਾਈਜ਼ ਲੈ ਕੇ ਆਏ ਹਾਂ ਜੀ। ਸਭ ਤੋਂ ਵੱਧ ਚੱਲਣ ਵਾਲਾ ਕੱਪੜਾ ਜੀ ਇਹ। ਇਹ ਵੀ ਤੁਸੀਂ ਦੇਖ ਸਕਦੇ ਹੋ ਜੀ। ਇਹਦੇ ਵਿੱਚ ਬਲੈਕ ਸ਼ੇਡ ਦੇ ਰਿਹਾ ਜੀ ਇਹ ਸਿਲਕ ਪਸ਼ਮੀਨਾ ਜੀ। ਤੇ ਨਾ ਤਾਂ ਇਹਦੇ ਉੱਪਰ ਜੀ ਬੂਰ ਆਉਣਾ ਤੇ ਨਾ ਹੀ ਇਹਨੂੰ ਕੁਛ ਹੋਣਾ ਗਾ। ਇਹ ਪਿਓਰ ਪਸ਼ਮੀਨਾ ਜੀ, ਕਿਉਂਕਿ ਅੱਗੇ ਸਰਦੀਆਂ ਦੇ ਪੀਸ ਨੇ ਜਿਹੜੇ ਉਹ ਸਟਾਰਟ ਹੋ ਚੁੱਕੇ ਨੇ। ਇਹਨਾਂ ਦੀ ਕੱਟ ਦੀ ਗੱਲ ਕਰੀਏ ਜੀ, ਕੱਟ ਇਹਨਾਂ ਦੀ ਪੂਰੀ 5 ਮੀਟਰ ਦੀ ਰਹਿਣ ਵਾਲੀ ਆ। 5 ਮੀਟਰ ਦੀ ਕੱਟ ਹੈ ਜੀ ਇਹਦੀ। ਤੇ ਬਾਕੀ ਤੁਸੀਂ ਇਹਨਾਂ ਦੀ ਸ਼ੇਡ ਵੀ ਦੇਖ ਸਕਦੇ ਹੋ ਤੇ ਇਹਨਾਂ ਦਾ ਜਿਹੜੇ ਕਲਰ ਨੇ ਉਹ ਵੀ ਦੇਖ ਸਕਦੇ ਹੋ, ਜਿਹੜਾ ਤੁਹਾਨੂੰ ਪਸੰਦ ਆਏਗਾ ਜੀ। ਇਹ ਪੀਸ ਵੀ ਆਪਾਂ ਤੁਹਾਨੂੰ ਵੈਸੇ ਦਿਖਾ ਚੁੱਕੇ ਹਾਂ ਜੀ। ਥੋੜ੍ਹਾ ਬਹੁਤਾ ਫਰਕ ਹੁੰਦਾ ਜੀ ਕਲਰ ਦਾ, ਇਹ ਤੁਸੀਂ ਦੇਖ ਸਕਦੇ ਹੋ। ਜਿਹੜੀਆਂ ਭੈਣਾਂ ਨੂੰ ਜਿਹੜੇ ਵੀ ਪੀਸ ਚਾਹੀਦੇ ਹੋਣ ਜੀ, ਉਹ ਇਹ ਵਾਲੇ ਪੀਸ ਦੀ ਜੀ ਸਕਰੀਨਸ਼ਾਟ ਲੈ ਕੇ ਜੀ, ਜਿਹੜਾ ਸਕਰੀਨ ਤੇ ਆਪਣੀ ਤੇ ਨੰਬਰ ਚੱਲ ਰਿਹਾ, ਉਸ ਨੰਬਰ ਦੇ ਉੱਪਰ ਜੀ ਤੁਸੀਂ WhatsApp ਕਰ ਸਕਦੇ ਹੋ। ਤੇ ਪਿੱਛੇ ਦੀ ਪਿੱਛੇ ਆਪਣਾ ਐਡਰੈਸ ਜ਼ਰੂਰ ਭੇਜ ਦਿਆ ਕਰੋ ਜੀ, ਤਾਂ ਕਿ ਕੋਈ ਆਪਣਾ ਟਾਈਮ ਨਾ ਵੇਸਟ ਹੋਵੇ, ਕਿਉਂਕਿ ਜੀ ਜ਼ਿਆਦਾ ਸਮਾਂ ਇੱਦਾਂ ਹੀ ਲੱਗ ਜਾਂਦਾ ਗਾ ਕਿ ਕਿਸ ਤਰ੍ਹਾਂ ਮੰਗਾਉਣੇ ਨੇ। ਘਰ ਬੈਠੇ ਜੀ ਤੁਸੀਂ ਇਹ ਵਾਲੇ ਪੀਸ ਮੰਗਵਾ ਸਕਦੇ ਹੋ। ਆਪਣੀ ਸ਼ਾਪ ਤੇ ਵੀ ਅਗਰ ਤੁਸੀਂ ਵਿਜ਼ਿਟ ਕਰਨਾ ਚਾਹੁੰਦੇ ਹੋ ਜੀ, ਆਪਣੀ ਸ਼ਾਪ ਦਾ ਪਤਾ ਗੁਰੂ ਕਿਰਪਾ ਕਲਾਥ ਹਾਊਸ, ਪਿੰਡ ਕਮਾਣਾ, ਤਹਿਸੀਲ ਰਤੀਆ, ਜ਼ਿਲ੍ਹਾ ਫਤਿਹਾਬਾਦ, ਹਰਿਆਣੇ ਦੇ ਵਿੱਚ ਸਥਿਤ ਹੈ ਜੀ ਇਹ। ਕਿਸੇ ਵੀ ਮੇਰੀ ਭੈਣਾਂ ਨੇ ਆਪਣੀ ਸ਼ਾਪ ਤੇ ਵਿਜ਼ਿਟ ਕਰਨਾ ਹੋਵੇ ਜੀ। ਆਪਾਂ ਨੂੰ ਪੁੱਛਦੇ ਹੁੰਦੇ ਹੋ ਜੀ ਤੁਸੀਂ ਕਿ ਤੁਹਾਡੀ ਸ਼ਾਪ, ਆਪਣੀ ਸ਼ਾਪ ਦਾ ਪਤਾ ਹੀ ਹੈ ਜੀ, ਇਹ ਪਿੰਡ ਕਮਾਣਾ, ਤਹਿਸੀਲ ਰਤੀਆ, ਜ਼ਿਲ੍ਹਾ ਫਤਿਹਾਬਾਦ, ਹਰਿਆਣੇ ਦੇ ਵਿੱਚ ਹੈ ਜੀ। ਆਪਾਂ ਜੀ ਬਹੁਤ ਹੀ ਐਵੇਂ ਦੇ ਕੱਟ ਪੀਸਾਂ ਦੀ ਕਲੈਕਸ਼ਨ ਜਾਂ ਹੋਰ ਪੂਰੇ ਸੂਟਾਂ ਦੀ ਕਲੈਕਸ਼ਨ ਵੀ ਆਪਾਂ ਲੈ ਕੇ ਆਉਂਦੇ ਹੁੰਦੇ ਜੀ ਬਿਲਕੁਲ ਕੱਟ ਪੀਸਾਂ ਦੇ ਰੇਟ ਤੇ। ਇਹ ਬਿਲਕੁਲ ਕੱਟ ਪੀਸਾਂ ਦੇ ਰੇਟ ਦੇ ਉੱਪਰ ਹੈ ਜੀ। ਇਹਦਾ ਮਾਰਕੀਟ ਪ੍ਰਾਈਸ ਵੀ 1000 ਪਲੱਸ ਹੈਗਾ ਜੀ, ਬਟ ਆਪਾਂ ਇਹ ਵਾਲੇ ਪੀਸ ਤੁਹਾਡੇ ਲਈ ਲੈ ਕੇ ਆਏ ਜੀ ਸਿਰਫ 850 ਰੁਪਏ ਦੀ ਰੇਂਜ ਦੇ ਵਿੱਚ। ਇਹਦਾ ਪਸ਼ਮੀਨਾ ਵੀ ਬਹੁਤ ਸੌਫਟ ਹੈ ਜੀ, ਕੋਈ ਹਾਰਡ ਪਸ਼ਮੀਨਾ ਨਹੀਂ ਹੈਗਾ। ਇੱਕ ਆਪਾਂ ਕਹਿ ਦਿੰਦੇ ਹੁੰਦੇ ਕਿ ਸਿਲਕ ਇਹ, ਬਟ ਸਿਲਕ ਪਸ਼ਮੀਨਾ ਜੀ। ਇਹਦੇ ਜਿਹੜਾ ਕੋਈ ਕੱਪੜਾ ਗਾ ਉਹ ਪੂਰਾ ਖੜਮਾ ਕੱਪੜਾ ਨਹੀਂ ਹੈਗਾ, ਬਿਲਕੁਲ ਸੌਫਟ ਕੱਪੜਾ, ਇੱਕ ਨਰਮ ਜਿਹਾ ਤੇ ਬਿਲਕੁਲ ਰੂੰ ਵਰਗਾ ਕੱਪੜਾ ਕਹਿੰਦੇ ਹੁੰਦੇ ਆ। ਤੇ ਇਹਦੇ ਜਿਹੜੇ ਕਲਰ ਵੀ ਨੇ ਉਹ ਵੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ। ਇਹ ਦੇਖੋ, ਇਹ ਬਲੂ ਕਲਰ ਦੇ ਵਿੱਚ ਹੀ ਗ੍ਰੀਨ ਸ਼ੇਡ ਦੇ ਰਿਹਾ, ਬਹੁਤ ਹੀ ਪਿਆਰਾ ਇੱਕ ਸੋਹਣਾ ਪੀਸ ਹੈ ਜੀ ਇਹ। ਇਹ ਆਪਣੀ ਅਲੱਗ ਤੋਂ ਹੀ ਦਿੱਖ ਇਹ ਦਿਖਾ ਰਿਹਾ ਹੈਗਾ। ਤੇ ਅਗਲਾ ਜੀ ਜਿਹੜਾ ਹੈਗਾ ਪੀਸ, ਅਗਲਾ ਪੀਸ ਦੀ ਗੱਲ ਕਰੀਏ ਜੀ, ਇਹ ਵਾਲਾ ਵੀ ਤੁਸੀਂ ਦੇਖ ਸਕਦੇ ਹੋ, ਇਹਦੀ ਵੀ ਬਹੁਤ ਸੋਹਣੀ ਸ਼ੇਡ ਹੈ ਜੀ। ਤੇ ਬਾਕੀ ਇਹਨਾਂ ਦੀ ਅਗਰ ਤੁਹਾਨੂੰ ਘਰੇ ਬੈਠੇ ਵੀ ਇਹ ਵਾਲੇ ਪੀਸ ਚਾਹੀਦੇ ਹੋਣ ਤਾਂ ਘਰ ਬੈਠੇ ਵੀ ਤੁਸੀਂ ਇਹ ਵਾਲੇ ਪੀਸ ਮੰਗਵਾ ਸਕਦੇ ਹੋ ਜੀ। ਸਕਰੀਨ ਦੇ ਉੱਪਰ ਆਪਣਾ ਨੰਬਰ ਚੱਲ ਰਿਹਾ ਹੈਗਾ, ਉਸ ਨੰਬਰ ਦੇ ਉੱਪਰ ਜੀ ਤੁਸੀਂ ਪਰਸਨਲੀ ਮੈਸੇਜ ਕਰਕੇ ਆਪਣਾ ਐਡਰੈਸ ਵੀ ਭੇਜ ਸਕਦੇ ਹੋ ਜੀ ਤੁਸੀਂ। ਤੇ ਆਪਣਾ ਐਡਰੈਸ ਭੇਜੋ ਜੀ, ਤੇ ਨਾਲ ਦੀ ਨਾਲ ਇਹ ਵਾਲਾ ਸੂਟ ਆਪਾਂ ਤੁਹਾਡੇ ਨਾਮ ਦੇ ਲਿਫਾਫੇ ਦੇ ਵਿੱਚ ਪੈਕ ਕਰ ਦੇਣਾ ਜੀ। ਆਪਾਂ ਜ਼ਿਆਦਾ ਟਾਈਮ ਲਾਉਣਾ ਹੀ ਨਹੀਂ, ਕਿਉਂਕਿ ਜੀ ਇਹਨਾਂ ਦੀ ਡਿਮਾਂਡ ਬਹੁਤ ਜ਼ਿਆਦਾ ਰਹਿਣੀ ਆ ਤੇ ਇਹ ਵਾਲੇ ਪੀਸ ਸੇਲ ਵੀ ਛੇਤੀ ਹੋ ਜਾਂਦੇ ਨੇ ਜੀ। ਆਪਾਂ ਇਹ ਰਿਪੀਟ ਤੇ ਰਿਪੀਟ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ ਜਿੰਨਾ ਟਾਈਮ ਤੁਹਾਡੀ ਡਿਮਾਂਡ ਰਹੂਗੀ। ਤੇ ਬਾਕੀ ਜੀ ਉਮੀਦ ਕਰਦੇ ਹਾਂ ਤੁਹਾਨੂੰ ਸਾਰਿਆਂ ਨੂੰ ਕਿ ਇਹ ਵਾਲੀ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ। ਐਵੇਂ ਦੀਆਂ ਹੋਰ ਵੀਡੀਓ ਲਈ ਜੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਅਤੇ ਅਗਰ ਤੁਸੀਂ ਆਪਣੇ WhatsApp group ਦੇ ਵਿੱਚ ਵੀ ਐਡ ਹੋਣਾ ਚਾਹੁੰਦੇ ਹੋ ਤਾਂ ਪਰਸਨਲੀ ਮੈਸੇਜ ਕਰ ਸਕਦੇ ਹੋ ਜੀ, ਆਪਾਂ ਤੁਹਾਨੂੰ ਗਰੁੱਪ ਦੇ ਵਿੱਚ ਐਡ ਕਰ ਦਿੰਦੇ ਹਾਂ। ਇਹਨਾਂ ਦੀ ਜੀ ਫੋਟੋ ਵੀ ਆਪਾਂ ਤੁਹਾਨੂੰ ਅਲੱਗ ਤੋਂ ਪ੍ਰੋਵਾਈਡ ਕਰਵਾ ਦਾਂਗੇ ਜੀ। ਬਹੁਤ ਬਹੁਤ ਧੰਨਵਾਦ ਜੀ ਵੀਡੀਓ ਦੇਖਣ ਦੇ ਲਈ।